ਮੈਂ ਸਕਾਟ ਹਸਪਤਾਲੋਂ ਦਵਾਈ ਖਾਈ ਡਾਕਟਰ ਤਰਸੇਮ ਤੋਂ, ਅਜੇ ਤੱਕ ਮੇਰੀ ਕੁੜੀ ਨੂੰ ਦੌਰੇ ਪੈਂਦੇ ਆ। ਸੰਧੂ ਕਲੋਨੀ ਮੇਰਾ ਘਰ ਆ। 3 ਸਾਲ ਹੋ ਗਏ ਮੈਡਮ ਦਵਾਈ ਲੈਂਦਾ ਕੁੜੀ ਨੂੰ। ਸਵੇਰੇ ਸ਼ਾਮ ਆਪਣੀ ਰੋਟੀ ਭੁੱਲ ਜਾਂਦੀ ਹੈ, ਬੱਚੇ ਨੂੰ ਨਹੀਂ ਭੁੱਲ ਦਿੱਤਾ। ਇਹੋ ਜਿਹੇ ਬੰਦੇ ਜਦੋਂ ਮੈਡੀਕਲ ਸਟੋਰਾਂ ਤੇ ਭਾਏ ਆ ਤੇ ਫਿਰ ਕੀ ਹੋਊਗਾ ਮੈਡਮ?
10th ਪਾਸ ਮੈਡਮ, 10th ਪਾਸ ਆ।
ਆ 10ਵੀਂ ਪਾਸ ਹੈ ਮੈਮ, ਇਹ ਮੈਡੀਕਲ ਸਟੋਰ ਤੇ 10ਵੀਂ ਪਾਸ ਪਾਇਆ ਜੀ। ਡਾਕਟਰ ਤਰਸੇਮ ਨੇ ਖੁਦ ਕਿਹਾ ਮੈਨੂੰ ਇਹ ਗੱਲ, ਕਹਿੰਦਾ ਆਪਣੀ ਰੋਟੀ ਛੱਡ ਦਿਓ, ਬੱਚੇ ਨੂੰ ਜਿੱਦਣ ਤੁਸੀਂ ਦਵਾਈ ਨਾ ਦਿੱਤੀ ਉਦੋਂ ਬੱਚੇ ਨੂੰ ਦੌਰੇ ਪੈਣੇ ਆ, ਉਦੋਂ ਉਹਦੀ ਮੌਤ ਹੋ ਜਾਊਗੀ।
ਤਾਂ ਸੇਮ ਪ੍ਰੋਬਲਮ ਉਸੇ ਬੱਚੇ 'ਚ ਹੈ।
ਇਹ ਸੇਮ ਪ੍ਰੋਬਲਮ ਉਹ ਕੁੜੀ ਨੂੰ ਆਈ ਆ, ਉਹਨੂੰ ਐਕਸਪਾਇਰੀ ਟੀਕਾ ਲਾਤਾ।
ਜਾ ਕੇ
ਹੁਣ ਉਹਨੂੰ ਘਰ ਜਾਂਦੀ ਨੂੰ ਕੋਈ ਨੁਕਸ ਪੈ ਜਾਏ ਮੈਮ, 2, 4, 10 ਦਿਨ, 20 ਦਿਨ ਬਾਅਦ, ਮਹੀਨੇ ਬਾਅਦ ਕੋਈ ਉਹਨੂੰ ਨੁਕਸ ਪੈ ਗਿਆ ਤਾਂ ਉਹਦਾ ਇਹੋ ਹੀ ਜਵਾਬ ਦਊਗਾ ਡਾਕਟਰ। ਸਾਰੀਆਂ ਜਿਹੜੀਆਂ ਐਕਸਪਾਇਰੀ ਟੀਕੇ ਚੁੱਕ ਚੁੱਕ ਕੇ ਲਈ ਜਾਂਦੀਆਂ ਉਹ ਸਹੀ ਆ, ਕਿਉਂਕਿ ਇਹਨੂੰ ਤਾਂ ਪਤਾ ਹੀ ਕੁਛ ਨਹੀਂ ਆ। ਇਹ 10ਵੀਂ ਪਾਸ ਆ, ਸਫਾਈ ਕਰਮਚਾਰੀ ਆ ਜਿਹੜਾ ਉੱਥੇ ਪਾਇਆ ਵਾ। ਤੇ ਮੈਡਮ ਅਸੀਂ ਫੜ ਲਿਆ ਵਾ, ਇਹ ਹੋਰ ਨਾ ਕਿੰਨਿਆਂ ਨਾਲ ਕਰਦੇ ਇਦਾਂ। ਅਸੀਂ ਤੇ ਉਹ ਚੀਜ਼ ਤੋਂ ਡਰਦੇ ਆ, ਅਸੀਂ ਤੇ ਗਾਂਹ ਲੋਕਾਂ ਨੂੰ ਅਵੇਅਰ ਕਰਨਾ ਵਾ। ਬੱਚਾ ਸਾਨੂੰ ਤੇ ਬੈਸਟ ਜਿੱਥੇ ਹੋ ਸਕਦਾ ਉੱਥੇ ਕਰਕੇ ਦਵੇ ਸਾਨੂੰ ਡਾਕਟਰ। ਅਸੀਂ ਇਹ ਤੋਂ ਲਿਖਾਉਣਾ ਵਾ ਕਿ ਸਾਡੇ ਬੱਚੇ ਨੂੰ ਅਗਰ ਕੋਈ ਕਿੰਨੇ ਟਾਈਮ ਬਾਅਦ ਵੀ ਕੋਈ ਪ੍ਰੋਬਲਮ ਪੈ ਗਈ ਤੇ ਇਹ ਡਾਕਟਰ ਜਵਾਬਦੇਹੀ ਆ। ਇਹ ਥੋੜਾ ਕਿ ਬੱਚਾ ਅਸੀਂ ਇੱਥੋਂ ਲੈ ਕੇ ਗਏ ਤੇ ਬਾਹਰ ਨਿਕਲ ਗਏ ਤੇ ਇਹਦੀ ਜ਼ਿੰਮੇਵਾਰੀ ਖਤਮ ਹੈ। ਮੈਡੀਸਨ ਇੱਥੇ ਪਈਆਂ ਇਹਦੇ ਕੋਲ, ਸਾਡੀ ਤੇ ਐਕਸਪਾਇਰੀ ਹੈਗੀ ਆ ਸਾਡਾ, ਅਸੀਂ ਤੇ ਫੜ ਲਈ ਗਲਤੀ।
ਕੀ ਗੱਲ ਹੋਈ ਭਾਜੀ ਸਾਰੀ?
ਹੁਣ ਮੈਡੀਕਲ ਸਟੋਰ ਤੇ 2023 ਦੀਆਂ ਮੈਡੀਸਨ ਨਿਕਲ ਦਈਆਂ, ਇਹਦੀਆਂ ਐਕਸਪਾਇਰੀ ਡੇਟਾਂ ਨਿਕਲਦੀਆਂ। ਕੁਨਾਲ ਮਹਾਜਨ ਦੇ ਬੱਚਿਆਂ ਹਸਪੀਟਲ ਦੇ ਵਿੱਚੋਂ ਬੱਚਿਆਂ ਦੇ ਦੇਖੋ ਦਵਾਈਆਂ ਕਿੱਦਾਂ ਦੀਆਂ ਨਿਕਲ ਦਈਆਂ ਇੱਥੇ।
ਡੱਬੇ ਭਰੇ ਪੂਰੇ।
ਉਹ ਡਰੱਗ ਇੰਸਪੈਕਟਰ ਆਏ ਆ, ਮੈਡਮ ਆਏ ਆ, ਉਹ ਚੈੱਕ ਕਰ ਰਹੇ ਆ।
ਤੁਹਾਡੇ ਬੱਚੇ ਨਾਲ ਕੀ ਗੱਲ ਹੋਈ?
ਸਾਡੇ ਬੱਚੇ ਨਾਲ ਇਦਾਂ ਹੀ, ਸਾਡਾ ਬੱਚਾ ਇੱਥੇ ਆਇਆ ਸੀ, ਉਹਨੂੰ ਥੋੜੀ ਜਿਹੀ ਪ੍ਰੋਬਲਮ ਹੀ ਹੈਡਿੰਗ ਦੀ ਉਹਨੂੰ ਪ੍ਰੋਬਲਮ ਹੋਈ, ਉਹਨੂੰ ਕੋਈ ਸੀਜ਼ਰ ਦਾ ਸਿਰ ਦਾ ਟੀਕਾ ਲਾਤਾ ਕਿ ਇਹਨੂੰ ਦੌਰੇ ਪੈਂਦੇ ਆ। ਉਹ ਕੁਦਰਤੀ ਜਦੋਂ ਅੱਧਾ ਬੱਚਾ ਅੱਧਾ ਟੀਕਾ ਚੜਿਆ ਤਾਂ ਅਸੀਂ ਉਹਦੀ ਡੱਬੀ ਦਵਾ ਦਾ ਫੜ ਲਈ। ਉਹ ਡੱਬੀ ਜਦੋਂ ਅਸੀਂ ਫੜੀ ਤੇ ਉਹ ਚੈੱਕ ਕੀਤੀ ਤੇ ਉਹ ਤੇ ਡੇਟ ਐਕਸਪਾਇਰੀ ਸੀ ਉਹ ਟੀਕਾ, ਤਾਂ ਅਸੀਂ ਉਸੇ ਵੇਲੇ ਹੀ ਮੁੜ ਕੇ ਉਹ ਟੀਕਾ ਬੰਦ ਕਰਵਾਇਆ ਦਵਾ ਦਾ।
ਬੱਚਾ ਗੁੰਮ ਹੈ ਅਜੇ ਤੱਕ।
ਤੇ ਬੱਚਾ ਹੁਣ ਅਜੇ ਤੱਕ ਬੱਚਾ ਗੁੰਮ ਆ, ਘੱਟੋ ਘੱਟ 2 ਘੰਟੇ ਹੋ ਗਏ ਭਾਈ ਅਜੇ ਤੱਕ।
ਬੱਚੇ ਦੀ ਤੁਸੀਂ ਫੋਟੋ ਵਿਖਾ ਦਿਓ।
ਅੱਛਾ ਜੀ, ਤੇ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੋ ਕਰਦੇ ਕਿ ਇਹਦੇ ਤੇ ਕਾਰਵਾਈ ਹੋਵੇ, ਇਹਦਾ ਲਾਇਸੈਂਸ ਰੱਦ ਕੀਤਾ ਜਾਵੇ। ਇਹੋ ਜਿਹੇ ਜਿਹੜੇ ਮਾਫੀਆ ਬਣੇ ਆ ਇੱਥੇ, ਮੈਡੀਕਲ ਮਾਫੀਆ ਚੱਲਣ ਦਿਆ, ਇਹ ਬੰਦ ਹੋਵੇ। ਇਹ ਬੱਚੇ ਬੇਜ਼ਬਾਨੇ ਬੱਚੇ ਆ, ਇਹਨਾਂ ਦੇ ਨਾਲ ਇਸ ਤਰ੍ਹਾਂ ਕਰਨ ਦੇ। ਅਸੀਂ ਕੋਈ ਵੱਡੇ ਬੱਚੇ ਦੇ ਟੀਕਾ ਲੱਗਾ ਹੋਵੇ, ਕੋਈ ਸਾਡੇ ਲੱਗਾ ਹੋਵੇ ਤੇ ਅਸੀਂ ਤੇ ਦੱਸ ਵੀ ਦਈਏ ਆਪਣਾ ਰੋਗ। ਇਹ ਛੋਟੇ ਬੱਚੇ ਆਪਣਾ ਰੋਗ ਵੀ ਕਿੱਦਾਂ ਦੱਸਣਗੇ? ਜੇ ਕੱਲ ਨੂੰ ਬੱਚੇ ਨੂੰ ਰੱਬ ਨਾ ਕਰੇ ਕੁਝ ਹੋ ਜੇ, ਉਹਦਾ ਜ਼ਿੰਮੇਵਾਰ ਇਹ ਕੁਨਾਲ ਮਹਾਜਨ ਹੋਊਗਾ।
ਮੈਡੀਕਲ ਸਟੋਰ ਵਾਲਾ ਬੰਦੇ ਦਾ ਦੱਸੋ ਘਰ ਜਿਹੜਾ 10ਵੀਂ ਪਾਸ।
ਮੈਡੀਕਲ ਸਟੋਰ ਵਾਲਾ ਜਿਹੜਾ ਬੰਦਾ ਗੱਲੇ ਤੇ ਭਾਇਆ, 10ਵੀਂ ਪਾਸ ਆ, ਸਫਾਈ ਕਰਮਚਾਰੀ ਆ ਜਿਹੜਾ ਮੈਡੀਕਲ ਸਟੋਰ ਤੇ ਦਵਾਈਆਂ ਦੇਣ ਦਿਆ ਵਾ, ਤੇ ਨਰਸਾਂ ਅੰਦਰੋਂ ਆਉਂਦੀਆਂ ਵਾ, ਆਪੇ ਦਵਾਈਆਂ ਚੁੱਕ ਚੁੱਕ ਕੇ ਭੱਜੀ ਜਾਂਦੀਆਂ, ਐਕਸਪਾਇਰੀ ਟੀਕੇ ਬੱਚਿਆਂ ਨੂੰ ਲਾਈ ਜਾਂਦੇ ਆ। ਉਹ 10ਵੀਂ ਪਾਸ ਆ, ਉਹਨੂੰ ਪੜ੍ਹਨਾ ਨਹੀਂ ਆਉਂਦਾ।
ਹੁਣ ਬੱਚੇ ਦੀ ਕੀ ਕੰਡੀਸ਼ਨ ਹੈ ਜੀ?
ਹਾਂਜੀ,
ਬੱਚੇ ਦੀ ਬੱਚਾ
ਬੱਚੇ ਦੀ ਕੰਡੀਸ਼ਨ ਕੀ ਹੈ ਜੀ?
ਬੱਚਾ ਕੰਡੀਸ਼ਨ ਅਜੇ ਤੱਕ ਬੱਚਾ ਬੇਹੋਸ਼ ਆ।
ਤੁਸੀਂ ਵਿਖਾ ਸਕਦੇ। ਅੱਛਾ, ਬੇਹੋਸ਼।
ਉਹ ਦੇਖੋ ਬੱਚਾ ਅਜੇ ਤੱਕ ਬੇਹੋਸ਼ ਆ। ਹੁਣ ਬੱਚੇ ਨੂੰ ਅਸੀਂ ਇੱਥੋਂ ਇਹਨੂੰ ਕਿਹਾ ਕਿ ਤੇਰੇ ਕੋਲ ਆਕਸੀਜਨ ਨਹੀਂ ਹੈਗੀ, ਵੈਂਟੀਲੇਟਰ ਨਹੀਂ ਹੈਗਾ। ਹੁਣ ਆਪ ਹੀ ਡਾਕਟਰ ਕਹਿੰਦੇ ਐਂਬੂਲੈਂਸ ਨਹੀਂ ਹੈਗੀ, ਫਿਰ ਤੂੰ ਇਹੋ ਜਿਹੇ ਪੇਸ਼ੈਂਟ ਨੂੰ ਫੜਦਾ ਕਿਉਂ ਆ?
ਤੂੰ ਜੇ ਨਹੀਂ ਡਾਕਟਰ ਹੈਗਾ ਨਾ, ਤੂੰ ਸਿਰ ਦਾ ਟੀਕਾ ਹੀ ਕਿਉਂ ਲਾਇਆ ਦੌਰੇ ਜੇ ਉਹਨੂੰ ਆਨਾ ਸੀਜ਼ਰ ਆ ਗਏ ਉਹਨੂੰ, ਤੇ ਤੂੰ ਟੀਕਾ ਕਿਉਂ ਲਾਤਾ ਐਕਸਪਾਇਰੀ? ਹੁਣ ਇਹ ਬੱਚੇ ਨਾਲ ਕੋਈ ਮਿਸਬਿਹੇਵ ਹੋ ਜੇ, ਘਟਨਾ ਹੋ ਜੇ, ਤੇ ਇਹਦਾ ਜ਼ਿੰਮੇਵਾਰ ਕੁਨਾਲ ਮਹਾਜਨ ਹੋਊਗਾ। ਅਸੀਂ ਇਹ ਤੋਂ ਮੰਗ ਚਾਹੁੰਦੇ ਹਾਂ ਕਿ ਅਸੀਂ ਇਹ ਤੇ ਕਾਰਵਾਈ ਵੱਖਰੀ ਕਰਾਉਣੀ, ਜਿਹੜਾ ਟ੍ਰੀਟਮੈਂਟ ਵੀ ਇਹੋ ਹੀ ਕਰਾ ਕੇ ਦਊਗਾ ਸਾਰਾ। ਹੁਣ ਜਿੱਥੇ ਸਾਨੂੰ ਹੁਣ ਭੇਜ ਰਿਹਾ, ਕੋਈ ਐਂਬੂਲੈਂਸ ਨਹੀਂ ਹੈਗੀ ਇਹ ਤੋਂ, ਕੋਈ ਕੁਛ ਨਹੀਂ ਹੈਗਾ। ਅਸੀਂ ਤੇ ਹੋਰਾਂ ਪਰਿਵਾਰਾਂ ਨੂੰ ਹੱਥ ਜੋੜ ਕੇ ਕਹਿੰਦੇ ਹਾਂ ਕਿ ਇੱਥੋਂ ਇਹਦੇ ਤੋਂ ਚੱਲ ਜਾਓ ਇੱਥੋਂ। ਮੇਰੇ ਨਾਲ ਮੇਰੀ ਕੁੜੀਆਂ ਨੂੰ 3 ਸਾਲ ਪਹਿਲਾਂ ਇਹਨੇ ਇਸ ਤਰ੍ਹਾਂ ਹੀ ਕੀਤਾ ਹੈ। ਅਜੇ ਤੱਕ ਮੇਰੀ ਕੁੜੀਆਂ ਨੂੰ ਦੌਰੇ ਪੈਂਦੇ ਆ। ਇਹਨੇ ਮੈਨੂੰ ਤਰਸੇਮ ਡਾਕਟਰ ਕੋਲ ਭੇਜਿਆ, ਮੈਂ ਸਕਾਟ ਹਸਪਤਾਲ ਆਪਣੀ ਕੁੜੀ ਲੈ ਕੇ ਗਿਆ ਇੱਥੋਂ। ਅਜੇ ਤੱਕ ਮੇਰੀ ਕੁੜੀ ਨੂੰ 3 ਸਾਲ ਦੀ ਦੌਰਿਆਂ ਦੀ ਦਵਾਈ ਇਹ ਹੁਣ ਮੈਂ ਦੇਣ ਡਿਆ ਕੁੜੀ ਨੂੰ ਸਵੇਰੇ ਸ਼ਾਮ, ਉਹ ਵੀ ਇਹਦੇ ਹੀ ਕੰਮ ਕਰਕੇ।
ਮੈਂ ਡਾਕਟਰ ਕੁਨਾਲ ਮਹਾਜਨ ਹਾਂ।
ਜੀ, ਅੱਜ ਕੀ ਗੱਲ ਹੋਈ ਹਸਪੀਟਲ 'ਚ ਡਾਕਟਰ ਸਾਹਿਬ?
ਸਰ, ਬੱਚਾ ਮੇਰੇ ਕੋਲ ਆਇਆ ਸੀ, ਹੈ ਨਾ, ਉਸ ਵੇਲੇ ਨਾ ਬੱਚਾ ਅੱਖਾਂ ਪੁੱਠੀਆਂ ਵਗੈਰਾ ਸੀ ਤੇ ਮਤਲਬ ਦੌਰੇ ਦਾ ਪ੍ਰਕਾਰ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਹਾਂ ਵੀ ਹੱਥ ਪਾਉ ਉੱਪਰ ਥੱਲੇ, ਹੈ ਨਾ, ਹਿਲਾ ਰਿਹਾ ਸੀ।
ਜੀ। ਜੀ।
ਹੈ ਨਾ, ਦੌਰੇ 'ਤੇ ਆਪਣਾ ਰਿਸਪੌਂਸ ਨਹੀਂ ਕਰ ਰਿਹਾ ਸੀ।
ਜੀ ਜੀ।
ਹੈ ਨਾ, ਤੋ ਉਸ ਹਿਸਾਬ ਨਾਲ, ਹੈ ਨਾ, ਮੈਂ ਉਹਨੂੰ ਇੱਕ ਐਮਰਜੈਂਸੀ ਟਰੀਟਮੈਂਟ ਦੇਣ ਵਾਸਤੇ, ਹੈ ਨਾ, ਉਹਨੂੰ ਜਿਵੇਂ ਦੌਰੇ ਦੀ ਦਵਾਈ ਹੁੰਦੀ ਹੈ, ਹੈ ਨਾ, ਉਹ ਮੈਂ ਦਿੱਤੀ ਸੀ।
ਜੀ।
ਠੀਕ ਹੈ, ਉਹ ਸਟਾਫ ਨੇ, ਹੈ ਨਾ, ਅੰਦਰੋਂ ਕੱਢ ਕੇ ਦਿੱਤੀ ਅਤੇ ਉਹ ਬਾਈ ਚਾਂਸ, ਹੈ ਨਾ, ਐਕਸਪਾਇਰੀ ਵਾਲੀ ਸੀ।
ਜੀ। ਜੀ।
ਤੋ
ਤੇ ਡਾਕਟਰ ਸਾਹਿਬ, ਜਿਹੜੇ ਬੱਚੇ ਨੂੰ 11 ਮਹੀਨੇ ਦੇ ਬੱਚੇ ਨੂੰ ਐਕਸਪਾਇਰਡ ਇੰਜੈਕਸ਼ਨ ਜਿਹੜਾ ਲਗਾਇਆ ਗਿਆ, ਕੀ ਉਹਦਾ ਕੋਈ ਸਾਈਡ ਇਫੈਕਟ ਵੀ ਹੋ ਸਕਦਾ ਅੱਜ ਜਾਂ ਉਹਦੀ ਅੱਗੇ ਏਜ ਦੇ ਵਿੱਚ ਜਾ ਕੇ?
ਨਹੀਂ, ਵੈਸੇ ਤਾਂ ਨਹੀਂ, ਕਿਉਂਕਿ ਇਹ, ਹੈ ਨਾ, ਕੋਈ ਰਿਐਕਸ਼ਨ ਵਗੈਰਾ ਹੁੰਦਾ ਉਹ ਵਿਦਇਨ 15-20 ਮਿੰਟ ਜਾਂ ਹਾਫ ਐਨ ਆਰ ਆ ਜਾਂਦਾ।
ਠੀਕ ਹੈ ਜੀ।
ਠੀਕ ਹੈ ਨਾ, ਲੇਕਿਨ ਆਮ ਤੌਰ 'ਤੇ, ਹੈ ਨਾ, ਜਿਵੇਂ ਬੱਚੇ ਨੇ ਦੋ ਤਿੰਨ ਵਾਰੀ ਪਿਸ਼ਾਬ ਕਰ ਲਿਆ, ਖੁੱਲ੍ਹ ਕੇ ਕਰ ਲਿਆ ਨਾ, ਉਹ ਪੂਰਾ ਟੀਕਾ ਗਿਆ ਵੀ ਨਹੀਂ ਸੀ, ਸਾਨੂੰ ਵਿਚਕਾਰ ਹੀ ਪਤਾ ਲੱਗਿਆ ਸੀ।
ਠੀਕ ਹੈ ਜੀ।
ਆਪਾਂ ਵਿਚਕਾਰ ਹੀ ਬੰਦ ਕਰਕੇ ਉਹਨੂੰ ਨਾਲ ਹੀ ਫਲੂਡ ਵਗੈਰਾ ਦੇ ਦਿੱਤਾ, ਹੈ ਨਾ, ਕਿ ਪਿਸ਼ਾਬ ਦੇ ਰਸਤੇ ਸਾਰੀ ਦਵਾਈ ਬਾਹਰ ਨਿਕਲ ਜਾਵੇ।
ਜੀ। ਠੀਕ ਹੈ, ਮਤਲਬ ਕਿ ਹੁਣ ਬੱਚੇ ਨੂੰ ਕੋਈ ਖਤਰਾ ਨਹੀਂ ਹੈ?
ਨਹੀਂ, ਵੈਸੇ ਉਹਨੂੰ ਕੋਈ ਖਤਰਾ ਨਹੀਂ ਹੈ। ਹਾਂ, ਕੋਈ ਉਹਨੂੰ ਵੈਸੇ, ਹੈ ਨਾ, ਜਿਵੇਂ ਉਹਨੂੰ ਦੌਰਾ ਆਇਆ ਸੀ, ਹੈ ਨਾ, 48-72 ਘੰਟੇ ਦੇ ਵਿੱਚ ਫਿਰ ਕੋਈ ਦੌਰਾ ਆਉਂਦਾ, ਹੈ ਨਾ, ਜਿਹੜੀ ਉਹ ਦਿਮਾਗ ਵਾਲੀ ਗੱਲ, ਉਹਦੇ ਨਾਲ ਖਤਰਾ ਹੋ ਸਕਦਾ, ਹੈ ਨਾ, ਟੀਕੇ ਨਾਲ ਨਹੀਂ।
ਹੂੰ। ਹੂੰ। ਜੀ। ਤੇ ਡਾਕਟਰ ਸਾਹਿਬ, ਇਹ 'ਚ ਮੰਨਦੇ ਤੁਸੀਂ ਵੀ ਤੁਹਾਡੇ ਮੈਡੀਕਲ ਸਟੋਰ 'ਤੇ ਜਿਹੜਾ ਸਟਾਫ ਹੈ ਜਾਂ ਜਿਹੜਾ ਸਟਾਫ ਉਹਦੀ ਅਣਗਹਿਲੀ ਪਹਿਲਾਂ ਚੈੱਕ ਕਰਨਾ ਚਾਹੀਦਾ ਸੀ?
ਨਹੀਂ, ਦੇਖੋ, ਇਹ ਇੱਕ ਹਿਊਮਨ ਐਰਰ ਹੈਗਾ, ਹੈ ਨਾ, ਜ਼ਰੂਰ ਕਰਨਾ ਚਾਹੀਦਾ ਸੀ, ਹੈ ਨਾ, ਔਰ ਉਹਦੇ ਵਿੱਚ, ਹੈ ਨਾ, ਕੋਈ ਦੋ ਰਾਏ ਨਹੀਂ ਹੈਗੀ।
ਜੀ। ਹੂੰ। ਜੀ। ਹੂੰ ਹੂੰ। ਆਪਣੇ ਸਟਾਫ ਦੇ ਖਿਲਾਫ ਜਿਨ੍ਹਾਂ ਵੱਲੋਂ ਅਣਗਹਿਲੀ ਵਰਤੀ ਗਈ, ਉਹਨਾਂ ਦੇ ਖਿਲਾਫ ਕਾਰਵਾਈ ਕਰੋਗੇ ਤੁਸੀਂ?
ਜੀ।
ਠੀਕ।
ਇੱਕ ਡਾਕਟਰ ਸਾਹਿਬ, ਜਿਹੜਾ ਤੁਸੀਂ ਮੈਡੀਕਲ ਸਟੋਰ ਦੇ ਵਿੱਚ ਬੰਦਾ ਰੱਖਿਆ ਹੈ, ਉਹ 10ਵੀਂ ਪਾਸ ਹੈ।
ਸਰ, ਬੇਸਿਕਲੀ ਨਹੀਂ ਨਹੀਂ, ਹੈ ਨਾ ਸਰ, ਉਹ ਨਾ ਥੋੜ੍ਹਾ, ਹੈ ਨਾ, ਟ੍ਰੇਨਡ ਬੰਦਾ, ਹੈ ਨਾ, ਜਿਵੇਂ, ਹੈ ਨਾ, ਇੱਕ ਥਾਂ 'ਤੇ ਬੰਦਾ ਕੰਮ ਕਰਦੇ ਕਰਦੇ ਟ੍ਰੇਨ ਹੋ ਜਾਂਦਾ।
ਕਿਆ ਉਹ ਡਿਜ਼ਰਵ ਕਰਦਾ ਉਸ ਚੀਜ਼?
ਬਾਕੀ, ਹੈ ਨਾ, ਸਾਡਾ ਫਾਰਮਾਸਿਸਟ ਹੈਗਾ, ਹੈ ਨਾ, ਉਹ ਆਉਂਦਾ ਹੈ ਨਾ, ਉਹਦੇ ਥੱਲੇ ਉਹ ਟ੍ਰੇਨ ਹੁੰਦਾ।
ਲੈ ਦੇ ਵੀਡੀਓ ਕੋਲਡ ਡਰਿੰਕ
ਹੁਣ ਜਿਵੇਂ ਛੁੱਟੀਆਂ ਦਾ ਟਾਈਮ ਹੈਗਾ, ਹੈ ਨਾ, ਕੋਈ ਆਪਣੀ ਫੈਮਿਲੀ ਨਾਲ ਬਾਹਰ ਗਿਆ, ਕੋਈ ਕੁਛ ਗਿਆ, ਤਾਂ ਇਸ ਕਰਕੇ ਇਹ ਬਾਈ ਚਾਂਸ ਵਾਪਰ ਗਈ ਗੱਲ।
ਉਹ ਪਤਾ ਲੈ ਦੇ ਇਧਰ ਡਾਕਟਰ ਸਾਹਿਬ ਨੂੰ ਦੇ
ਡਾਕਟਰ ਸਾਹਿਬ, ਜਿਵੇਂ ਮੰਨ ਲਓ ਤੁਸੀਂ ਕਿਹਾ ਕਿ ਟ੍ਰੇਨਡ ਬੰਦਾ ਹੈ, ਕੀ ਕੋਈ ਵੀ ਟ੍ਰੇਨਡ ਬੰਦਾ ਮੈਡੀਕਲ ਸਟੋਰ 'ਤੇ ਮੈਡੀਸਨ ਦੇ ਸਕਦਾ ਬਿਨਾਂ
ਕੋਲਡ ਡਰਿੰਕ ਲਿਆ ਦੇ।
ਨਹੀਂ, ਨਹੀਂ, ਨਹੀਂ,
ਡਿਗਰੀ ਤੋਂ?
ਕੁਨਾਲ ਮਹਾਜਨ ਹਸਪੀਟਲ ਹੈ ਜੀਟੀ ਰੋਡ ਅੰਮ੍ਰਿਤਸਰ ਤੇ।
ਜੀ।
ਉਹਨਾਂ ਦੀ ਕੋਈ ਕੰਪਲੇਂਟ ਆਈ ਸੀ ਕਿ ਕੋਈ ਬੱਚੇ ਨੂੰ ਕੋਈ ਐਕਸਪਾਇਰ ਮੈਡੀਸਨ ਲਗਾਈ ਗਈ ਹੈ। ਉਹਦੇ ਸਿਲਸਿਲੇ 'ਚ ਅਸੀਂ ਇੱਥੇ ਆਏ ਸੀਗੇ। ਇਨਵੈਸਟੀਗੇਸ਼ਨ ਦੌਰਾਨ ਵੇਖਿਆ ਕਿ ਅਸੀਂ ਹੋਰ ਵੀ ਇੱਥੇ ਤਿੰਨ ਤਰ੍ਹਾਂ ਦੀਆਂ ਦਵਾਈਆਂ ਸੀ ਜਿਹੜੀਆਂ ਐਕਸਪਾਇਰ ਪਾਈਆਂ ਗਈਆਂ ਨੇ, ਉਹ ਅਸੀਂ ਸੀਜ਼ ਕਰ ਲਈਆਂ ਤੇ ਬਾਕੀ ਅਸੀਂ ਰਿਪੋਰਟ ਬਣਾ ਕੇ ਹਾਇਰ ਅਥਾਰਟੀ ਨੂੰ ਭੇਜ ਦਿੱਤੀ ਹੈ ਤੇ ਅਗਲੀ ਐਕਸ਼ਨ ਜਿਹੜਾ ਉਹ ਕਰਾਂਗੇ।
ਜੀ। ਜਿਹੜਾ ਇੰਜੈਕਸ਼ਨ ਐਕਸਪਾਇਰ ਸੀਗਾ, ਜਿਹੜਾ ਬੱਚੇ ਨੂੰ ਲਗਾਇਆ ਗਿਆ ਜੀ, ਉਹ ਕਬਜ਼ੇ 'ਚ ਲੈ ਲਿਆ ਸਰ?
ਉਹ ਯੂਜ਼ ਹੋ ਚੁੱਕਾ ਸੀਗਾ, ਕੰਜ਼ੂਮ ਹੋ ਚੁੱਕਾ ਸੀਗਾ, ਉਹਦੇ ਨਾਲ ਦਾ ਕੋਈ ਹੋਰ ਸਟਾਕ ਨਹੀਂ ਸੀ ਇਹਨਾਂ ਕੋਲ ਪਿਆ।
ਜੀ।
ਫਿਲਹਾਲ ਉਸ ਸਟਾਕ ਦਾ ਵੀ ਉਹ ਕੋਈ ਪਰਚੇਜ਼ ਰਿਕਾਰਡ ਸਾਨੂੰ ਨਹੀਂ ਦਿਖਾ ਪਾਏ।
ਜੀ ਸਰ, ਜਿਹੜਾ ਇੰਜੈਕਸ਼ਨ ਸੀ ਜੇਕਰ ਬੱਚੇ ਨੂੰ ਲੱਗਾ ਤਾਂ ਉਹਦੀ ਕੋਈ ਪ੍ਰੋਬਲਮ ਹੁਣ ਅੱਗੇ ਚੱਲ ਕੇ ਬੱਚੇ ਨੂੰ ਹੋ ਸਕਦੀ ਹੈ? ਮੈਡੀਕਲ
ਇਹਦੇ ਬਾਰੇ ਮੈਂ ਕੋਈ ਟੈਕਨੀਕਲ ਪਰਸਨ ਨਹੀਂ ਹੈਗਾ।
ਜੀ, ਠੀਕ ਹੈ। ਹੁਣ ਕੀ ਕਾਰਵਾਈ ਹੋਏਗੀ ਜੀ?
ਜੋ ਕਾਰਵਾਈ ਕਾਨੂੰਨ ਦੇ ਮੁਤਾਬਕ ਬਣਦੀ ਹੋਏਗੀ, ਇਹਨਾਂ ਦੇ ਅਗੇਂਸਟ ਹੋਏਗੀ।
ਠੀਕ।
ਜਿਨ੍ਹਾਂ ਵੱਲੋਂ ਦਿੱਤਾ ਗਈਆਂ ਦਵਾਈਆਂ, ਉਹਨਾਂ ਨੂੰ ਕਸਟਡੀ 'ਚ ਲਿੱਤਾ ਜਾਏਗਾ ਹੁਣ?
ਉਹਨਾਂ ਦੇ ਖਿਲਾਫ ਤਾਂ ਕਾਰਵਾਈ ਹੋਏਗੀ।
ਕਿੱਦਾਂ?
ਜਿਵੇਂ ਜਿਹੜੇ ਸਟਾਫ ਨਰਸ ਨੇ ਇੱਥੇ, ਜਿਨ੍ਹਾਂ ਨੇ ਮੈਡੀਸਨ ਜਿਹੜੀ ਦਿੱਤੀ ਹੈ, ਐਕਸਪਾਇਰ ਹੋਈ ਦਵਾਈ ਲਗਾਈ ਹੈ।
ਅਸੀਂ ਤਾਂ ਰਿਪੋਰਟ ਕਰ ਦਾਂਗੇ ਨਾ, ਅੱਗੋਂ ਹਾਇਰ ਅਥਾਰਟੀ ਦੇਖੇਗੀ, ਇਹਨਾਂ ਨੇ ਪੁਲਿਸ ਵੀ ਆਪਣਾ ਕੰਮ ਕਰੇਗੀ ਜੀ।
ਠੀਕ ਹੈ ਸਰ।
ਜਿਹੜੇ ਦਸਵੀਂ ਕੀਤੀ ਪਈ, ਜਿਹੜੇ ਦਵਾਈਆਂ ਦੇ ਰਹੇ ਨੇ, ਉਹਨਾਂ ਦੇ ਖਿਲਾਫ?
ਉਹਨਾਂ ਦੇ ਖਿਲਾਫ, ਉਹ ਤਾਂ ਇਲੀਗਲ ਹੈ ਸਰ।
ਹਾਂ, ਉਹ ਅਸੀਂ ਸਾਰਾ ਨੋਟ ਕਰ ਲਿਆ।
ਇੱਕ ਸਾਨੂੰ ਫੋਨ ਆਇਆ ਸੀ, ਇੱਕ ਜੋਬਨਪ੍ਰੀਤ ਕੌਰ ਪਤਨੀ ਹਰਪ੍ਰੀਤ ਸਿੰਘ ਇਹ ਵਾਸੀ ਧਨੋਆ ਅਟਾਰੀ ਤੋਂ ਨੇ।
ਜੀ। ਜੀ।
ਇਹ ਇਹਨਾਂ ਦੀ ਬੇਟੀ ਹੈ ਮਹਿਰਾਬ, ਮਹਿਰਾਬ ਕੌਰ, 11 ਮਹੀਨੇ ਏਜ ਹੈ।
ਜੀ।
ਉਹਨੂੰ ਕੋਈ ਮੈਡੀਕਲ ਪ੍ਰੋਬਲਮ ਆਈ ਸੀ ਘਰ ਖੇਡਦੇ ਖੇਡਦੇ। ਉਹ ਉਹਨੂੰ ਲੈ ਕੇ ਇੱਥੇ ਕੁਨਾਲ ਮਹਾਜਨ ਹਸਪੀਟਲ ਬੱਚਿਆਂ ਦੇ ਲੈ ਕੇ ਆਏ ਸੀਗੇ।
ਜੀ।
ਠੀਕ ਹੈ ਜੀ। ਉਹ ਉਹਨਾਂ ਨੇ ਕਿਹਾ ਵੀ ਸਾਡੀ ਬੇਟੀ ਨੂੰ ਕੋਈ ਟ੍ਰੀਟਮੈਂਟ ਕਰਦਿਆਂ ਕੋਈ ਪ੍ਰੋਬਲਮ ਆਈ ਹੈ।
ਜੀ।
ਠੀਕ ਹੈ। ਉਹ ਮੈਡੀਕਲ ਟੀਮ ਜਿਹੜੀ ਆ ਆਈ ਹੈ, ਉਹ ਸਰ ਦੇਖ ਰਹੀ ਹੈ ਸਾਰਾ।
ਜੀ।
ਠੀਕ ਹੈ ਜੀ। ਉਹ ਦੇਖਣ ਤੋਂ ਬਾਅਦ ਅਸੀਂ ਜਿਹੜੀ ਸਾਨੂੰ ਜੋਬਨਪ੍ਰੀਤ ਕੌਰ ਜੀ ਨੇ ਆਪਣੀ ਐਪਲੀਕੇਸ਼ਨ ਦਿੱਤੀ ਹੈ।
ਜੀ।
ਠੀਕ ਹੈ। ਮੈਡੀਕਲ ਟੀਮ ਸਾਨੂੰ ਜੋ ਵੀ ਲੀਗਲੀ ਰਾਏ ਤੋਂ ਬਾਅਦ ਰਿਪੋਰਟ ਆਏਗੀ, ਉਹਦੇ ਮੁਤਾਬਕ ਕਾਰਵਾਈ ਕਰ ਦਿੱਤੀ ਜਾਏਗੀ।
ਕਹਿੰਦੇ ਕਿ ਇੱਕ ਐਕਸਪਾਇਰ ਇੰਜੈਕਸ਼ਨ ਜਿਹੜਾ ਬੱਚੇ ਨੂੰ ਲਗਾਇਆ ਗਿਆ, ਜਿਹਦੇ ਕਰਕੇ ਉਹਦੀ ਹਾਲਤ ਵਿਗੜੀ।
ਹਾਂਜੀ, ਬਿਲਕੁਲ ਜੀ, ਬਿਲਕੁਲ। ਉਹ ਦੱਸ ਰਹੇ ਨੇ ਜੀ ਕਿ ਮਾਰਚ 24 'ਚ ਉਹ ਜਿਹੜਾ ਇੰਜੈਕਸ਼ਨ ਲਾਇਆ ਉਹ ਐਕਸਪਾਇਰ ਹੋ ਚੁੱਕਾ ਸੀ।
ਜੀ। ਜੀ।
ਹਾਂਜੀ, ਉਹ ਜਿਹੜਾ ਵਾ ਉਹ ਮੈਡੀਕਲ ਟੀਮ ਉਹਨੂੰ ਦੇਖੇਗੀ।
ਠੀਕ ਹੈ।
ਜੀ, thank you.